ਜਦੋਂ ਮੈਦਾਨੇ ਜੰਗ ਵਿੱਚ ਤੁਸੀਂ ਸ਼ਸਤਰ ਧਾਰਨ ਕਰੋਗੇ, ਤੁਹਾਡੇ ਸਰੀਰ ਦੇ ਨਾਲ ਕਿਰਪਾਨ ਸ਼ੋਭੇਗੀ, ਸ਼ਸਤਰ ਸ਼ੋਭੇਗਾ, ਸਰੀਰ ਪਵਿੱਤਰ ਹੋ ਜਾਏਗਾ। ਤਨ ਪਵਿੱਤਰ ਹੋਇਆ, ਸ਼ਸਤਰ ਲਗਾਏ। ਕਿਰਪਾਨ ਪਾਣ ਧਾਰੀਅੰ ਕਰੋੜ ਪਾਪ ਟਾਰੀਅੰ। ਦਸਵੇਂ ਪਾਤਸ਼ਾਹ ਮਾਨ ਨੇ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਲਿਖਿਆ, ਕਿਰਪਾਨ ਹੱਥ ਵਿੱਚ ਧਾਰਨ ਕਰਨ ਦੇ ਨਾਲ ਕਰੋੜਾਂ ਪਾਪ ਨਿਵਰਤ ਹੋ ਜਾਂਦੇ। ਸ਼ਸਤਰ ਧਾਰਨ ਕਰਨ ਦੇ ਨਾਲ ਪਾਪ ਨਿਵਰਤ ਹੋ ਜਾਂਦੇ ਨੇ, ਜਿਹੜੇ ਸਰੀਰ ਦੇ ਨਾਲ ਪਾਪ ਕੀਤੇ ਹੁੰਦੇ ਨੇ। ਸਾਨੂੰ ਤੇ ਸ੍ਰੀ ਸਾਹਿਬ ਧਾਰਨ ਹੀ ਨਹੀਂ ਕਰਨ ਆਉਂਦੀ। ਸਾਡੀ ਸ੍ਰੀ ਸਾਹਿਬ ਕਿੱਥੇ ਅੰਗਾਂ ਨਾਲ ਛੂੰਹਦੀ ਆ? ਅਸੀਂ ਬਹਿੰਦੇ ਆ ਤੇ ਸਾਡੀ ਸ੍ਰੀ ਸਾਹਿਬ ਜ਼ਮੀਨ ਤੇ ਲੱਗਦੀ ਹੈ। ਸਿੰਘ ਹੋਵੇ, ਇੰਨਾ ਢਿੱਲੜ ਹੋਵੇ, ਉਹਨੂੰ ਪਤਾ ਹੀ ਨਾ ਹੋਵੇ ਕਿ ਉਹਦੀ ਸ੍ਰੀ ਸਾਹਿਬ ਥੱਲੇ ਲੱਗਣ ਡਈ, ਚਾਦਰ ਤੇ ਲੱਗਣ ਡਈ, ਦਰੀ ਤੇ ਲੱਗਣ ਡਈ। ਚਾਦਰਾਂ ਦਰੀਆਂ ਤੇ ਪੈਰ ਵੀ ਲੱਗੇ ਹੁੰਦੇ ਆ, ਗੰਦੇ ਮੰਦੇ ਹੱਥ ਵੀ ਲੱਗੇ ਹੁੰਦੇ। ਜਦੋਂ ਸਜਣਾ, ਸ੍ਰੀ ਸਾਹਿਬ ਆਪਣੀ ਝੋਲੀ ਦੇ ਵਿੱਚ ਰੱਖ ਲੈਣੀ ਕਿ ਥੱਲੇ ਨਾ ਲੱਗੇ, ਉੱਚੀ ਜਗ੍ਹਾ ਤੇ। ਰਾਤ ਨੂੰ ਸੌਣ ਵੇਲੇ ਵੀ ਸ੍ਰੀ ਸਾਹਿਬ ਆਪਣੇ ਹਿੱਕ ਦੇ ਉੱਪਰ ਸਜਾ ਕੇ, ਪੇਟ ਦੇ ਉੱਪਰ ਸਜਾ ਕੇ, ਸਰੀਰ ਦੇ ਉੱਪਰ ਸ੍ਰੀ ਸਾਹਿਬ ਨੂੰ ਸਜਾਉਣਾ। ਬਹੁਤ ਸਾਰਾ ਰਿਵਾਜ ਬਣ ਗਿਆ ਨਿੱਕੀਆਂ ਨਿੱਕੀਆਂ ਸ੍ਰੀ ਸਾਹਿਬਾਂ। ਸਿੰਘਾਂ ਦੇ ਕਈਆਂ ਦੀ ਐਡੀ ਐਡੀ ਦੇਹ, 6-6 ਫੁੱਟ ਦੇ ਕੱਦ, ਨਿੱਕੀਆਂ ਨਿੱਕੀਆਂ ਸ੍ਰੀ ਸਾਹਿਬਾਂ ਪਾਈਆਂ ਔਰ ਪੈਂਟਾਂ ਦੇ ਵਿੱਚ, ਕਛਹਿਰਿਆਂ ਦੇ ਵਿੱਚ ਲੁਕੋ ਕੇ ਸ੍ਰੀ ਸਾਹਿਬਾਂ ਪਾਈਆਂ। ਸ਼ਰਮ ਦੀ ਗੱਲ ਆ। ਔਰ ਸਾਡਾ ਢਾਂਚਾ ਵੀ ਇਹਦੇ ਵਿੱਚ ਘੱਟ ਨਹੀਂ। ਜਦੋਂ ਤੇ ਕਰਨੀ ਕਥਾ, ਜਦੋਂ ਕਰਨਾ ਕੀਰਤਨ, ਲੈਣੀ ਮਾਇਆ, ਉਦੋਂ ਗੋਟਿਆਂ ਵਾਲੀਆਂ ਸ੍ਰੀ ਸਾਹਿਬਾਂ, ਗੋਟਿਆਂ ਵਾਲੇ ਗਾਤਰੇ ਵੱਡੇ ਵੱਡੇ। ਤੇ ਜਦੋਂ ਕਥਾ ਕੀਰਤਨ ਹੋ ਗਿਆ, ਫਿਰ ਪੈਂਟਾਂ ਪਾ ਕੇ ਤੇ ਸ੍ਰੀ ਸਾਹਿਬਾਂ ਪੈਂਟਾਂ ਦੇ ਵਿੱਚ ਲੁਕੋ ਲੀਆਂ। ਤੁਹਾਡੇ ਕਿਹੜੇ ਕੋਈ ਸਿਰਾਂ ਦੇ ਮੁੱਲ ਪੈ ਰਹੇ ਆ ਵੀ ਹੁਣ ਤੁਹਾਨੂੰ ਸ੍ਰੀ ਸਾਹਿਬਾਂ ਲੁਕਾਉਣ ਦੀ ਲੋੜ ਆ, ਕਕਾਰ ਲੁਕਾਉਣ ਦੀ ਲੋੜ ਆ? ਇਹ ਤੇ ਸਾਡੀ ਸ਼ਾਨ ਆ। ਕਕਾਰ ਉੱਤੋਂ ਦੀ ਪਾਉਣੇ ਚਾਹੀਦੇ, ਵਿਖਾ ਕੇ ਪਾਉਣੇ ਚਾਹੀਦੇ ਆ, ਤਾਂ ਕਿ ਜਿਹਨੂੰ ਨਹੀਂ ਵੀ ਪਤਾ ਉਹ ਪੁੱਛੇ, ਇਹ ਕਿਉਂ ਪਾਏ ਨੇ, ਕਿੱਦਾਂ ਪਾਏ ਨੇ। ਤੁਹਾਨੂੰ ਕੋਈ ਰੋਕਦਾ ਨਹੀਂ। ਫਿਰ ਦੱਸ।